ਪ੍ਰਤਾਪ ਬਾਜਵਾ ਨੇ ਰਾਜਪਾਲ ਨਾਲ ਕੀਤੀ ਮੁਲਾਕਾਤ, ਟਾਊਨ ਇੰਪਰੂਵਮੈਂਟ ਸੋਧ ਬਿੱਲ 2025 ਨੂੰ ਮਨਜ਼ੂਰੀ ਨਾ ਦੇਣ ਦੀ ਕੀਤੀ ਅਪੀਲ। ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਟਾਊਨ ਇੰਪਰੂਵਮੈਂਟ ਸੋਧ ਬਿੱਲ 2025 ਨੂੰ ਮਨਜ਼ੂਰੀ ਦੇਣ ਤੋਂ ਰੋਕਣ ਦੀ ਅਪੀਲ ਕੀਤੀ। ਬਾਜਵਾ ਅਨੁਸਾਰ ਇਹ ਬਿੱਲ ਇੰਪਰੂਵਮੈਂਟ ਟਰੱਸਟਾਂ ਦੀ ਭਾਵਨਾ ਨੂੰ ਕਮਜ਼ੋਰ ਕਰਦਾ ਹੈ ਅਤੇ ਗੰਭੀਰ ਸੰਵਿਧਾਨਿਕ ਚਿੰਤਾਵਾਂ ਪੈਦਾ ਕਰਦਾ ਹੈ। ਇਸ ਸਮੇਂ ਉਹਨਾਂ ਨਾਲ ਡਿਪਟੀ ਸੀਐਲਪੀ ਅਰੁਣਾ ਚੌਧਰੀ, ਸਾਬਕਾ ਸਪੀਕਰ ਰਾਣਾ ਕੇਪੀ, ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਅਤੇ ਵਿਧਾਇਕ ਵਿਕਰਮ ਚੌਧਰੀ ਮੌਜੂਦ ਸਨ।
ਵੇਚਦੇ ਨੇ, ਜਿਹਦੀ ਵੀ ਉਹਨਾਂ ਕੋਲ ਆਮਦਨ ਹੁੰਦੀ ਹੈ, ਉਹ ਉਸ ਹੀ ਟਰਸਟ ਦੇ ਵਿੱਚ ਜਾਇਦਾਦ ਰਹਿ ਸਕਦੀ ਆ, ਉਸ ਸ਼ਹਿਰ ਦੀ ਤਰੱਕੀ ਵਾਸਤੇ ਉਹਦਾ ਪੈਸਾ ਇਸਤੇਮਾਲ ਹੋ ਸਕਦਾ। ਇਹਨਾਂ ਨੇ ਇਹਦੇ ਵਿੱਚ ਇਹ ਪ੍ਰੋਵੀਜ਼ਨ ਲੈ ਕੇ ਆਂਦਾ ਸੀ ਕਿ ਇੰਪਰੂਵਮੈਂਟ ਟਰਸਟਾਂ ਕੋਲ ਪੰਜਾਬ ਦੇ ਜਿੰਨੀ ਜਾਇਦਾਦ ਜਾਂ ਜਿੰਨਾ ਪੈਸਾ ਹੈ, ਉਹ ਸਾਰੇ ਦਾ ਸਾਰਾ ਸੈਂਟਰਲਾਈਜ਼ ਕਰਕੇ ਜਿਹੜਾ ਲੋਕਲ ਸੈਲਫ ਗਵਰਨਮੈਂਟ ਇਹਨਾਂ ਦੀ ਹੈ, ਇਹ ਪੈਸਾ ਉਹਦੇ ਕੋਲ ਚਲਾ ਜਾਏ। ਸਮੁੱਚੇ ਪੰਜਾਬ ਦੇ ਲੋਕ ਤੇ ਅਸੀਂ ਸਮਝਦੇ ਹਾਂ ਕਿ ਉਹਦਾ ਇਹ ਮਿਸਯੂਜ਼ ਕਰਨਾ ਚਾਹੁੰਦੇ। ਪਹਿਲੀ ਗੱਲ ਤੇ ਅਨਕਨਸਟੀਟਿਊਸ਼ਨਲ ਹੋ ਨਹੀਂ ਸਕਦਾ। ਇਹ ਬਿੱਲ ਦੇ ਵਿੱਚ ਤਰਮੀਮ ਵੀ ਤਾਂ ਹੀ, ਕਾਨੂੰਨ ਤਰਮੀਮ ਵੀ ਤਾਂ ਹੀ ਕਰਨਾ ਚਾਹੁੰਦੇ ਸੀ। ਤੋ ਅਸੀਂ ਆਨਰੇਬਲ ਗਵਰਨਰ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਕੇ ਆਏ ਹਾਂ ਕਿ ਜਿਹੜਾ ਬਿੱਲ ਤੁਹਾਡੇ ਕੋਲ ਆਣਾ, ਇਹਨੂੰ ਆਪਣੀ ਅਸੈਂਟ ਦੇਣ ਦੇ ਬਜਾਏ ਇਹਨੂੰ ਤੁਸੀਂ ਅਜੇ ਰੋਕਿਆ ਜਾਏ ਤੇ ਇਸ ਬਿੱਲ ਨੂੰ ਵਾਪਸ ਘੱਲਿਆ ਜਾਏ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਇਹਨੂੰ ਫਰੇਮ ਕੀਤਾ ਜਾਏ, ਕੋਈ ਇਹੋ ਜਿਹਾ ਕੰਮ ਨਾ ਕੀਤਾ ਜਾਏ, ਕਿਉਂਕਿ ਇਹ ਜਾਣ ਵਾਲੀ ਸਰਕਾਰ ਹੈ। ਇਹਨਾਂ ਨੇ ਅਖੀਰਲੇ ਸਾਲਾਂ ਦੇ ਵਿੱਚ, ਅਖੀਰਲੇ ਮਹੀਨਿਆਂ ਦੇ ਵਿੱਚ ਮਿਸਯੂਜ਼ ਆਫ ਪਬਲਿਕ ਫੰਡਸ ਕਰਨਾ।